ਥਾਣਾ ਜੰਡਿਆਲਾ ਗੁਰੂ ਵਿੱਚ ਨਸ਼ਾ ਤਸਕਰੀ ਤੇ ਅਪਰਾਧ ਖਿਲਾਫ ਪੁਲਿਸ ਵੱਲੋਂ ਅੱਜ ਵੱਡਾ ਸਵੀਪ ਆਪਰੇਸ਼ਨ ਚਲਾਇਆ ਗਿਆ। ਡੀਐਸਪੀ ਰਵਿੰਦਰਪਾਲ ਸਿੰਘ ਨੇ ਮੀਡੀਆ ਨੂੰ ਦੱਸਿਆ ਕਿ ਇਹ ਕਾਰਵਾਈ ਮਾਨਯੋਗ ਡੀਜੀਪੀ, ਡੀਆਈਜੀ ਅਤੇ ਐਸਐਸਪੀ ਦੀਆਂ ਹਦਾਇਤਾਂ ਤੇ ਕੀਤੀ ਗਈ। ਇਸ ਦੌਰਾਨ 100 ਤੋਂ ਵੱਧ ਪੁਲਿਸ ਜਵਾਨਾਂ ਜੰਡਿਆਲਾ ਗੁਰੂ ਦੇ ਸ਼ੇਖੂਪੁਰ ਮੁਹੱਲੇ ਸਮੇਤ ਜੰਡਿਆਲਾ ਗੁਰੂ ਦੇ ਵੱਖ-ਵੱਖ ਥਾਵਾਂ ਤੇ ਛਾਪੇ ਮਾਰੇ। ਆਪਰੇਸ਼ਨ ਦੌਰਾਨ ਪੁਲਿਸ ਨੇ ਹੁਣ ਤੱਕ 6 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ, ਮਾਨਯੋਗ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀ ਹਦਾਇਤ ਦੇ ਉੱਤੇ ਅਸੀਂ ਕੈਸੋ ਆਪਰੇਸ਼ਨ ਇੱਥੇ ਕੀਤਾ। ਇਹਦੇ ਵਿੱਚ ਸਾਡੇ ਤੋਂ 100, 125 ਫੋਰਸ ਦੇ ਮੈਂਬਰ ਜਿਹੜੇ ਆ, ਉਹ ਅਸੀਂ ਇਨਵੋਲਵ ਕੀਤੇ ਇਹਦੇ ਵਿੱਚ, ਤੇ ਵੱਖ-ਵੱਖ ਟੀਮਾਂ ਬਣਾ ਕੇ ਸ਼ੇਖੂਪੁਰ ਮੁਹੱਲਾ ਤੇ ਬਾਕੀ ਹੋਰ ਏਰੀਆ, ਜੰਡਿਆਲੇ ਥਾਣੇ ਦੇ ਏਰੀਆ ਦੇ ਵਿੱਚ ਅਸੀਂ ਰੇਡ ਕੀਤੇ ਆ, ਜਿਹਦੇ ਦੌਰਾਨ ਸਾਨੂੰ 6 ਬੰਦੇ ਜਿਹੜੇ ਆ ਹੁਣ ਤੱਕ ਅਰੈਸਟ ਹੋਏ ਆ, ਜਿਨ੍ਹਾਂ ਤੋਂ ਇੱਕ ਤੋਂ ਕੈਪਸੂਲ ਤੇ ਬਾਕੀਆਂ ਤੋਂ ਜਿਹੜੀ ਹੀਰੋਇਨ ਮਿਲੀ ਆ।
ਸਰ, ਇਹ ਪ੍ਰੋਫੈਸ਼ਨਲ ਜਿਹੜੇ ਫੜੇ ਆ ਕਿ?
ਹਾਂਜੀ, ਪ੍ਰੋਫੈਸ਼ਨਲ ਆ। ਬਾਕੀ ਤਾਂ ਹੁਣ ਸਾਡੇ ਅਜੇ ਹੁਣ ਪਰਚੇ ਦੇਣਗੇ ਜਿਹੜੇ ਜਿਹੜੇ ਆਈਓ ਨੇ ਫੜੇ ਆ। ਬਾਕੀ ਫਿਰ ਇਹਨਾਂ ਦੀ ਪੁੱਛਗਿੱਛ ਕਰਕੇ ਬਾਕੀ ਉਹਨਾਂ ਦਾ ਤੁਹਾਨੂੰ ਕੱਲ ਦੱਸਾਂਗੇ ਇਹਦੇ ਬਾਰੇ।
ਹੈਰੋਇਨ ਫੜੀ ਕਿੰਨੀ ਫੜੀ?
ਹੀਰੋਇਨ ਕਿਸੇ ਤੋਂ 50 ਗ੍ਰਾਮ ਆ, ਕਿਸੇ ਤੋਂ 12 ਗ੍ਰਾਮ ਆ, ਇਸ ਤਰੀਕੇ ਨਾਲ ਅਜੇ ਮਿਲੀ ਆ। ਬਾਕੀ ਟੋਟਲ ਹੁਣ ਇਹ ਦੋਨੇ ਇਕੱਠੇ ਹੋਣਗੇ, ਫਿਰ ਪਤਾ ਲੱਗੂਗਾ ਸ਼ਾਮ ਤੱਕ।
ਸਰ, ਨਸ਼ਾ ਤਾਂ ਕਾਫੀ ਫੜਿਆ ਵੀ ਜਾ ਰਿਹਾ, ਕਿ ਨਸ਼ਾ ਕਿਉਂ ਨਹੀਂ ਖਤਮ ਹੋ ਰਿਹਾ, ਕਿੱਥੋਂ ਆ ਰਿਹਾ?
ਨਸ਼ਾ ਤਾਂ ਦੇਖੋ ਜਿਹੜਾ ਆਉਣ ਦਾ ਤਾਂ ਤੁਹਾਨੂੰ ਵੀ ਪਤਾ, ਜਿਹੜਾ ਆਪਣਾ ਗੁਆਂਢੀ ਦੇਸ਼ ਆ ਪਾਕਿਸਤਾਨ, ਉਧਰੋਂ ਡਰੋਨ ਦੇ ਥਰੂ ਜਿਹੜਾ ਇਹ ਭੇਜ ਰਹੇ ਆ। ਤੇ ਬਾਕੀ ਜਿਹੜੀ ਹੈਗੀ ਆ, ਲੋਕ ਜਿਹੜੇ ਇਸ ਗਲਤ ਕੰਮ ਦੇ ਵਿੱਚ ਇਨਵੋਲਵ ਹੈਗੇ ਆ, ਦੇਖੋ ਉਹਨਾਂ ਨੂੰ ਸਜ਼ਾ ਵੀ ਕਰਵਾ ਰਹੇ ਆ ਤੇ ਪਲੱਸ ਉਹ ਅੰਦਰ ਵੀ ਜਾਂਦੇ ਆ, ਪਰ ਫਿਰ ਵੀ ਇਹ ਟਲਦੇ ਨਹੀਂ।
ਸਰ, ਜੰਡਿਆਲਾ ਗੁਰੂ ਦੇ ਵਿੱਚ ਸ਼ੇਖੂਪੁਰ ਮਹੱਲੇ ਦਾ ਹੀ ਕੈਸੋ ਆਪਰੇਸ਼ਨ?
ਨਹੀਂ ਨਹੀਂ, ਅੱਜ ਸਾਰੇ ਹੀ ਆ। ਸ਼ੇਖੂਪੁਰ ਮੁਹੱਲਾ ਵੀ ਆ ਤੇ ਬਾਕੀ ਆਲੇ ਦੁਆਲੇ। ਅਸੀਂ ਅੱਜ ਫੋਰਸਸ ਅਸੀਂ ਕਾਫੀ ਬੁਲਾਈ ਸੀ, ਉਹਦੇ ਕਰਕੇ ਸਾਈਡਾਂ ਤੇ ਨਾਕੇ ਵੀ ਲਵਾਏ ਆ। ਜਿੱਥੇ ਜਿੱਥੇ ਸਾਨੂੰ ਇਨਫੋਰਮੇਸ਼ਨ ਸੀ ਜਿਹੜੇ ਬੰਦੇ ਮਾੜੇ ਆ, ਉਹਨਾਂ ਤੇ ਰੇਡ ਵੀ ਕੀਤੇ ਆ। ਇਹ ਉਸੇ ਦੌਰਾਨ ਹੀ ਇਹ ਸਾਰਾ ਕੁਝ ਜਿਹੜਾ ਰਿਕਵਰ ਹੋਇਆ।